ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਖਤਿਓ ਜੰਮੇ ਖਤੇ ਕਰ, ਨਿਤ ਖਤਿਓ ਵਿੱਚ ਪਾਹੇ।
ਹਾਂ, ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਸੰਪਰਦਾ ਦੇ ਵਿੱਚ ਇਹ ਪਾਠ ਇਸ ਤਰ੍ਹਾਂ ਕਰਾਇਆ ਜਾਂਦਾ ਹੈ। ਖਤੇ ਉਹ ਜੰਮੇ ਖਤੇ ਕਰ, ਇੱਥੇ ਵਿਸਰਾਮ ਲਾਉਣਾ ਹੈ। ਉਂਝ ਪਦ ਛੇਦ ਪੋਥੀਆਂ ਦੇ ਇਕੱਠਾ ਹੀ ਲਿਖਿਆ ਹੋਇਆ ਹੈ। ਨਿਤ ਖਤਿਆ ਵਿੱਚ ਪਾਹਿ, ਨੰਨਾ ਜਿਹੜਾ ਕਰਨ ਦਾ ਨੰਨਾ ਹੈ ਨਾ, ਇੱਧਰ ਲਾ ਦੇਣਾ। ਪਾਠ ਸਾਰਾ ਇਸ ਤਰ੍ਹਾਂ ਉਚਾਰਨ ਕਰਨੀ ਹੈ ਪੰਕਤੀ। ਖਤੇ ਹੋ ਜੰਮੇ ਖਤੇ ਕਰ, ਨਿਤ ਖਤਿਆ ਵਿੱਚ ਪਾਹਿ। ਖਤਿਆ ਹੋ ਖਤੇ ਖਤਿਆ, ਇਹ ਪੋਲੇ ਪਦ ਉਚਾਰਨ ਕਰਨੇ।
ਧੋਤੇ ਮੂਲ ਨਾ ਉਤਰਹਿ,
ਧੋਤੇ ਮੂਲ ਨਾ ਉਤਰੈ,
ਜੇ ਸੋ ਧੋਵਣ ਪਾਹੇ।
ਜੇ ਸੌ ਧੋਵਣ ਪਾਹਿ।
ਨਾਨਕ ਬਖਸੇ ਬਖਸੀਐ, ਨਾਹਿ ਤਾ ਪਾਹੀ ਪਾਹੇ। ਮਹੱਲਾ ਪਹਿਲਾ। ਨਾਨਕ ਬੋਲਣ ਝਖਣਾ, ਦੁਖ ਛੱਡ ਮੰਗੀਐ ਸੁਖ। ਸੁਖ ਦੁਖ ਦੋਏ ਦਰ ਕੱਪੜੇ,
ਸੁਖ ਦੁਖ ਦੋਏ ਦਰ ਕੱਪੜੇ।
ਪਹਿਰਹਿ ਜਾਏ ਮਨੁੱਖ। ਜਿੱਥੈ ਬੋਲਣ ਹਾਰੀਐ, ਤਿੱਥੈ ਚੰਗੀ ਚੁੱਪ। ਪੌੜੀ। ਚਾਰੇ ਕੁੰਡਾ ਦੇਖ ਅੰਦਰ ਭਾਲਿਆ, ਸੱਚਾ ਪੁਰਖ ਅਲਖ ਸਿਰਜ ਨਿਹਾਲਿਆ। ਉਜੜ ਭੁੱਲੇ ਰਾਹ ਗੁਰ ਵੇਖਾਲਿਆ।
ਗੁਰ ਵਿਖਾਲਿਆ, ਨਖੇਰ ਕੇ ਪੜਨਾ। ਉੱਜੜ ਭੁੱਲੇ ਰਾਹ, ਇਹਨੂੰ ਉੱਜੜ ਨਹੀਂ ਕਹਿ ਦੇਣਾ, ਉੱਜੜ ਭੁੱਲੇ ਰਾਹ ਗੁਰ ਵਿਖਾਲਿਆ।
ਸਤਿਗੁਰ ਸੱਚੇ ਵਾਹ ਸੱਚ ਸਮਾਲਿਆ, ਪਾਇਆ ਰਤਨ ਘਰਾਹ ਦੀਵਾ ਬਾਲਿਆ। ਸੱਚਾ ਸ਼ਬਦ ਸਲਾਹਿ ਸੁਖੀਏ ਸੱਚ ਵਾਲਿਆ।
ਹਾਂ, ਸੁਖੀਏ ਸੱਚ ਵਾਲਿਆ।
ਨਿਡਰਿਆ ਡਰ ਲੱਗ,
ਇਹਨੂੰ ਨਿਡਰਿਆ ਨਹੀਂ ਬੋਲਣਾ, ਕੱਸ ਕੇ ਬੋਲਣਾ।
ਨਿਡਰਿਆ
ਨਿਡਰਿਆ ਡਰ ਲੱਗ।
ਨਿਡਰਿਆ ਡਰ ਲੱਗ ਗਰਭ ਸੇ ਗਾਲਿਆ। ਨਾਵ ਭੁੱਲਾ ਜੱਗ,
ਹਾਂ, ਨਾਵ ਪੋਲਾ ਹੀ ਬੋਲਣਾ ਇਹਨੂੰ, ਨਾਮ ਤੋਂ ਨਹਾਉਣ ਨਹਾਉਣ ਦਾ ਵਾਚਕ ਨਹੀਂ ਹੈ।
ਨਾਵ ਭੁੱਲਾ ਜੱਗ ਫਿਰੈ ਬੇਤਾਲਿਆ।
ਸ਼ਲੋਕ ਮਹੱਲਾ ਤੀਜਾ। ਭੈ ਵਿੱਚ ਜੰਮੈ ਭੈ ਮਰੈ, ਭੀ ਭਉ ਮਨ ਮਹਿ ਹੋਏ। ਨਾਨਕ ਭੈ ਵਿੱਚ ਜੇ ਮਰੈ, ਸਹਿਲਾ ਆਇਆ ਸੋਏ। ਮਹੱਲਾ ਤੀਜਾ। ਭੈ ਵਿਣ ਜੀਵੈ ਬਹੁਤ ਬਹੁਤ, ਖੁਸ਼ੀਆ ਖੁਸ਼ੀ ਕਮਾਏ। ਨਾਨਕ ਭੈ ਵਿਣ ਜੀ ਮਰੈ, ਮੁਹਿ ਕਾਲੈ ਉਠ ਜਾਏ। ਇਹਨੂੰ ਮੁਹਿ ਉਚਾਰਨ ਕਰਨਾ, ਮੁਹਿ ਕਾਲੈ ਉਠ ਜਾਏ। ਪੌੜੀ। ਸਤਿਗੁਰ ਹੋਏ ਦਇਆਲ ਤਾ ਸਰਦਾ ਪੂਰੀਐ। ਸਤਿਗੁਰ ਹੋਏ ਦਇਆਲ ਨਾ ਕਬਹੂ ਝੂਰੀਐ। ਸਤਿਗੁਰ ਹੋਏ ਦਇਆਲ ਤਾ ਦੁਖ ਨਾ ਜਾਣੀਐ। ਸਤਿਗੁਰ ਹੋਏ ਦਇਆਲ ਤਾ ਹਰ ਰੰਗ ਮਾਣੀਐ। ਸਤਿਗੁਰ ਹੋਏ ਦਇਆਲ ਤਾ ਜਮ ਕਾ ਡਰ ਕੀਹਾ। ਜਿੱਥੇ ਤੱਤੇ ਕੰਨੇ ਹਨ, ਇਹ ਦੀਰਘ ਹੀ ਉਚਾਰਨ ਕਰਨੇ ਆ। ਤੱਤਾ ਮੁਕਤਾ ਤਾ ਉਚਾਰਨ ਕਰਨਾ ਹੈ, ਤੱਤੇ ਕੰਨਾ ਤਾ ਉਚਾਰਨ ਕਰਨਾ। ਸਤਿਗੁਰ ਹੋਏ ਦਇਆਲ ਤਾ ਸਦ ਹੀ ਸੁਖ ਦੀਹਾ। ਸਤਿਗੁਰ ਹੋਏ ਦਇਆਲ ਤਾ ਨਵ ਨਿਧ ਪਾਈਐ। ਸਤਿਗੁਰ ਹੋਏ ਦਇਆਲ ਤਾ ਸੱਚ ਸਮਾਈਐ।
ਸ਼ਲੋਕ ਮਹੱਲਾ ਪਹਿਲਾ। ਸਿਰ ਖੋਹਾਇ ਪੀਅਹਿ ਮਲਵਾਣੀ।
ਹਾਂਜੀ, ਇਹ ਮਾਲਵਾਣੀ ਪਾਠ ਸੰਪਰਦਾ ਚ ਵੱਖਰਾ ਕਰਾਇਆ ਜਾਂਦਾ ਹੈ, ਮਲਵਾਣੀ ਨਹੀਂ ਕਹਿਣਾ। ਸਿਰ ਖੁਹਾਇ ਪੀਐ, ਇਹ ਪੀਵਹਿ ਨਹੀਂ ਕਹਿ ਦੇਣਾ, ਐੜਾ ਵਿੱਚ ਹੈਗਾ। ਪੀਐ ਮਲ ਵਾਣੀ, ਮਲ ਦਾ ਅਰਥ ਹੁੰਦਾ ਹੈ ਮੈਲਾ, ਵਾਣੀ ਦਾ ਅਰਥ ਹੈ ਪਾਣੀ।
ਸਿਰ ਖੋਹਾਇ ਪੀਅਹਿ ਮਲਵਾਣੀ, ਜੂਠਾ ਮੰਗ ਮੰਗ ਖਾਹੀ।
ਖਾਹੀ।
ਜੂਠਾ ਮੰਗ ਮੰਗ ਖਾਹੀ। ਫੋਲ ਫਦੀਹਤ ਮੁਹ ਲੈਣ ਪੜਾਸਾ, ਪਾਣੀ ਦੇਖ ਸਗਾਹੀ। ਭੇਡਾ ਵਾਗੀ ਸਿਰ ਖੋਹਾਇਨ, ਭਰੀਅਨ ਹੱਥ ਸੁਆਹੀ। ਮਾਊ ਪੀਉ ਕਿਰਤ ਗਵਾਇਨ।
ਮਾਊ ਪੀਊ ਦਲੈਂਕੜ ਹਨ। ਮਾਊ ਪੀਊ ਕਿਰਤ ਗਵਾਇਨ।
ਟੱਬਰ ਰੋਵਨ ਧਾਹੀ। ਉਹਨਾਂ ਪਿੰਡ ਨਾ ਪੱਤਲ ਕਿਰਿਆ।
ਨਾ ਦੀਵਾ, ਇੱਥੇ ਵਿਸਰਾਮ ਲਾਉਣਾ ਧਿਆਨ ਨਾਲ। ਉਹਨਾਂ ਇੱਥੇ ਯਮਕ, ਪਿੰਡ ਨਾ ਪੱਤਲ ਕਿਰਿਆ, ਇੱਥੇ ਠਮਕ, ਨਾ ਦੀਵਾ, ਇੱਥੇ ਵਿਸਰਾਮ।
ਉਹਨਾਂ ਪਿੰਡ ਨਾ ਪੱਤਲ ਕਿਰਿਆ ਨਾ ਦੀਵਾ, ਮੋਇ ਕਿਥਾਊ ਪਾਹੀ। ਅੱਠ ਸੱਠ ਤੀਰਥ ਦੇਨ ਨਾ ਢੋਈ, ਬ੍ਰਾਹਮਣ ਅੰਨ ਨਾ ਖਾਹੀ।
ਬ੍ਰਾਹਮਣ ਅੰਨ ਨਾ ਖਾਹੀ।
ਬ੍ਰਾਹਮਣ ਅੰਨ ਨਾ ਖਾਹੀ। ਸਦਾ ਕੁਚੀਲ ਰਹੈ ਦਿਨ ਰਾਤੀ, ਮੱਥੈ ਟਿੱਕੇ ਨਾਹੀ।
ਸਦਾ ਕੁਚੀ ਕੁਚੀਲ ਰਹਿ ਦਿਨ ਰਾਤੀ, ਇੱਥੇ ਵਿਸਰਾਮ ਹੈ। ਮੱਥੈ ਟਿੱਕੇ ਨਾਹੀ। ਮੇਰੇ ਮੱਥੇ ਛਪਿਆ ਹੋਇਆ ਸੀ, ਲਾਵਾਂ ਦੇ ਨਾਲ ਪਾਠ ਸ਼ੁੱਧ ਹੈ, ਮੱਥੈ ਟਿੱਕੇ ਨਾਹੀ।
ਸਦਾ ਕੁਚੀਲ ਰਹੈ ਦਿਨ ਰਾਤੀ, ਮੱਥੈ ਟਿੱਕੇ ਨਾਹੀ। ਝੁੰਡੀ ਪਾਏ ਬਹਿਣ ਨਿਤ ਮਰਣੈ।
ਝੁੰਡੀ ਪਾਏ ਬਹਿਣ ਨਿਤ ਮਰਣਾ। ਨਿਤ ਤੇ ਮਾੜਾ ਜਿਹਾ ਠਹਿਰਾ ਜੇ ਦੇ ਕੇ ਉਚਾਰਨ ਕਰਾਂਗੇ, ਅਰਥ ਸਪਸ਼ਟ ਹੋ ਜਾਏਗਾ। ਝੁੰਡੀ ਪਾਏ ਬਹਿਣ ਨਿਤ ਮਰਣਾ।
ਝੁੰਡੀ ਪਾਏ ਬਹਿਣ ਨਿਤ ਮਰਣੈ।
ਇੱਥੇ ਅਰਥ ਲਿਖਿਆ ਹੈ, ਕਹਿੰਦੇ ਝੁੰਬ ਮਾਰ ਕੇ, ਝੁੰਗਲ ਮਾਟਾ ਮਾਰ ਕੇ ਨਿਤ ਇਉਂ ਬਹਿੰਦੇ ਹਨ, ਮਰਨਾ। ਇਹਦਾ ਅਰਥ ਅਗਲਾ ਮਰਨਾ ਦਾ ਇਹ ਅਰਥ ਹੈ ਜਿਵੇਂ ਕਿਸੇ ਨੜੋਏ ਤੇ ਬੈਠੇ ਹੁੰਦੇ ਹਨ ਮਰਨੇ ਦੇ।
ਦੜ ਦੀਵਾਨ ਨ ਜਾਹੀ। ਲੱਕੀ ਕਾਸੇ ਹੱਥੀ ਫੁੰਮਣ ਅੱਗੋ ਪਿੱਛੀ ਜਾਹੀ।
ਅੱਗੋਂ ਪਿੱਛੀ ਜਾਹੀ, ਇੱਥੇ ਪਿੱਛੀ ਤੇ ਠਮਕ। ਲੱਕੀ ਕਾਸੇ ਹੱਥੀ ਫੁੰਮਣ ਅੱਗੋਂ ਪਿੱਛੀ ਜਾਹੀ, ਇਹ ਜੈਨੀਆਂ ਦੀ ਗੱਲ ਹੈ।
ਲੱਕੀ ਕਾਸੇ ਹੱਥੀ ਫੁੰਮਣ ਅੱਗੋ ਪਿੱਛੀ ਜਾਹੀ। ਨਾ ਓਏ ਜੋਗੀ ਨਾ ਓਏ ਜੰਗਮ ਨਾ ਓਏ ਕਾਜੀ ਮੁੱਲਾ। ਦਈਏ ਵਗੋਏ ਫਿਰਹਿ ਵਿਗੁੱਤੇ।
ਹਾਂ, ਦਈਏ, ਇਸ ਨੂੰ ਦਈਏ ਉਚਾਰਨ ਕਰਨਾ ਹੈ। ਦੱਦਾ ਈੜੀ ਬਿਹਾਰੀ ਈੜੀ ਸਿਹਾਰੀ, ਦਈਏ ਵਿਗੋਏ ਫਿਰ ਹੈ ਵਿਗੁੱਤੇ।
ਦਈਏ ਵਿਗੋਏ ਫਿਰਹਿ ਵਿਗੁੱਤੇ। ਫਿੱਟਾ ਵਤੈ ਗੱਲਾ। ਜੀਆ ਮਾਰ ਜੀ ਵਾਲੇ ਸੋਈ, ਅਵਰ ਨ ਕੋਈ ਰਖੈ। ਦਾਨਹੁ ਤੈ ਇਸਨਾਨਹੁ ਵੰਜੇ, ਭਸ ਪਈ ਸਿਰ ਖੁੱਥੈ।
ਹਾਂ, ਖੁੱਥੈ ਉਚਾਰਨ ਕਰਨਾ, ਭਸ ਪਈ ਸਿਰ ਖੁੱਥੈ, ਕਈ ਕੁੱਥੈ ਹੀ ਆ ਜਾਂਦੇ।
ਪਾਣੀ ਵਿੱਚੋਂ ਰਤਨ ਉਪੰਨੇ, ਮੇਰ ਕੀਆ ਮਾਧਾਣੀ। ਅੱਠ ਸਠ ਤੀਰਥ ਦੇਵੀ ਥਾਪੇ, ਪੁਰਬੀ ਲੱਗੈ ਬਾਣੀ। ਨਾਏ ਨਾਏ ਨਿਵਾਜਾ ਨਾਤੈ ਪੂਜਾ, ਨਾਵਣ ਸਦਾ ਸੁਜਾਣੀ।
ਹਾਂਜੀ, ਨਾਇ ਨਿਵਾਜਾ ਨਾਤੈ ਪੂਜਾ ਨਾਵਣ ਸਦਾ ਸੁਜਾਣੀ।
ਮੋਇਆ ਜੀਵ ਦਿਆ ਗਤ ਹੋਵੈ।
ਮਇਆ ਛੇਤੀ ਉਚਾਰਨ ਕਰਨਾ, ਮਇਆ ਜੀਵਦਿਆ ਗਤ ਹੋਵੈ।
ਮੋਇਆ ਜੀਵ ਦਿਆ ਗਾਤ ਹੋਵੈ, ਜਾਂ ਸਿਰ ਪਾਈਐ ਪਾਣੀ। ਨਾਨਕ ਸਿਰ ਖੁੱਥੇ ਸੈਤਾਨੀ, ਇਨਾ ਗੱਲ ਨਾ ਭਾਣੀ।
ਇਹ ਵੀ ਧਿਆਨ ਨਾਲ ਉਚਾਰਨ ਕਰਨਾ, ਕੁੱਥੇ ਨਹੀਂ ਸਿਰ ਖੁੱਥੇ ਨਹੀਂ ਕਹਿ ਜਾਣਾ। ਨਾਨਕ ਸਿਰ ਖੁੱਥੇ ਸੈਤਾਨੀ, ਸੈਤਾਨੀ ਪਾਠ ਇਕੱਠਾ ਹੀ ਹੈ। ਇਹਨਾਂ ਗੱਲ ਨਾ ਭਾਣੀ।
ਨਾਨਕ ਸਿਰ ਖੁੱਥੇ ਸੈਤਾਨੀ ਇਨਾ ਗੱਲ ਨਾ ਭਾਣੀ। ਵੁੱਠੈ ਹੋਐ ਹੋ
ਬੁੱਠੇ ਬੁੱਠੈ ਇੱਥੇ ਯਮਕ।
ਵੁੱਠੈ ਹੋਐ
ਹੋਇਆ, ਹਾਂ, ਬੁੱਠੈ ਹੋਇਆ ਹੋਏ ਬਿਲਾਵਲ।
ਵੁੱਠੈ ਹੋਐ ਹੋਏ ਬਿਲਾਵਲ ਜੀਆ ਜੀਆ ਜੁਗਤ ਸਮਾਣੀ। ਵੁੱਠੈ ਅੰਨ ਕਮਾਦ ਕਪਾਹਾ
ਹਾਂ, ਬੁੱਠੈ ਤੇ ਇੱਥੇ ਵੀ ਯਮਕ।
ਸਭ ਸੈ ਪੜਦਾ ਹੋਵੈ। ਵੁੱਠੈ ਵੁੱਠੈ ਘਾਹ ਚਰਹਿ ਨਿਤ ਸੁਰਹੀ।
ਪੜਦਾ ਪੋਲਾ ਹੀ ਬੋਲਣਾ। ਹਾਂ, ਚਰਹ ਪੋਲਾ ਬੋਲਣਾ, ਚਰਹ ਚੜਨ ਦਾ ਵਾਚਕ ਨਹੀਂ ਹੈ। ਬੁੱਠੈ ਘਾਹੁ ਚਰਹ ਨਿਤ ਸੁਰਹੀ।
ਵੁੱਠੈ ਘਾਹ ਚਰਹਿ ਨਿਤ ਸੁਰਹੀ। ਸਾਧਨ ਦਹੀ ਬਲੋਵੈ।
ਨਹੀਂ, ਸਾਧਨ ਇਹ ਵੱਖਰਾ ਪਾਠ ਹੈ। ਸਾਧਨ ਦਹੀ ਬਿਲੋਵੈ।
ਸਾਧਨ ਦਹੀ ਵਿਲੋਵੈ। ਤਿਤ ਤਿਤ ਘੇ ਹੋਮ ਜਗ ਸਦ ਪੂਜਾ।
ਹਾਂ, ਤਿਤ ਘੇ ਇਸ ਤਰ੍ਹਾਂ ਉਚਾਰਨ ਕਰਨਾ ਹੈ। ਤਿਤ ਘੇ ਇੱਥੇ ਠਮਕ। ਹੋਮ ਜਗ ਸਾਧ ਪੂਜਾ ਇੱਥੇ ਵਿਸਰਾਮ।
ਤਿਤ ਘੇ ਹੋਮ ਜਗ ਸਦ ਪੂਜਾ ਪੈ ਕਾਰਜ ਸੋਹੈ। ਗੁਰੂ ਸਮੁੰਦ ਨਦੀ ਸਭ ਸਿੱਖੀ ਨਾਤੈ ਜਿਸ ਵਡਿਆ ਨਾਤੈ ਜਿਤ ਵਡਿਆਈ।
ਹਾਂਜੀ, ਨਾਤੈ ਜਿਤ ਵਡਿਆਈ।
ਨਾਨਕ ਜੇ ਸਿਰ ਖੁੱਥੇ ਨਾਵਣ ਨਾ
ਨਾਨਕ ਇੱਥੇ ਯਮਕ। ਜੇ ਸਿਰ ਖੁੱਥੇ ਨਾਵਣ ਨਾਹੀ ਇੱਥੇ ਵਿਸਰਾਮ।
ਨਾਨਕ ਜੇ ਸਿਰ ਖੁੱਥੇ ਨਾਵਣ ਨਾਹੀ ਤਾ ਸਤ ਚੱਟੇ ਸਿਰ ਪਾਛਾਹੀ।
ਹਾਂ, ਤਾ ਸੱਤ ਚੱਟੇ ਸਿਰ ਛਾਈ।
ਨਾਨਕ ਸਿਰ ਖੁੱਥੇ ਨਾਵਣ ਨਾਹੀ ਤਾ ਸਤ ਚੱਟੇ ਸਿਰ ਛਾਈ। ਮਹੱਲਾ ਦੂਜਾ। ਅੱਗੀ ਪਾਲਾ ਕੇ ਕਰੇ।
ਅੱਗੀ ਪਾਲਾ ਕੇ ਕਰੇ।
ਅੱਗੀ ਪਾਲਾ ਕੇ ਕਰੇ ਸੂਰਜ ਕੇ ਹੀ ਰਾਤ। ਚੰਦ ਹਨੇਰਾ ਕੇ ਕਰੇ।
ਚੰਦ ਅਨੇਰਾ ਕੇ ਕਰੇ।
ਚੰਦ ਅਨੇਰਾ ਕੇ ਕਰੇ। ਪੌਣ ਪਾਣੀ ਕਿਆ ਜਾਤ ਧਰਤੀ ਚੀਜੀ ਕੇ ਕਰੇ।
ਧਰਤੀ ਇੱਥੇ ਵੀ ਯਮਕ। ਚੀਜੀ ਕੇ ਕਰੇ।
ਜਿਸ ਵਿੱਚ ਸਭ ਕਿਛ ਹੋਏ ਨਾਨਕ ਤਾ ਪਤ ਜਾਣੀਐ ਜਾ ਪਤ ਰਖੈ ਸੋਏ। ਪੌੜੀ। ਤੁਧ ਸੱਚੇ ਸੁਬਹਾਨ ਸਦਾ ਕਲਾਣਿਆ ਤੂੰ ਤੂੰ ਸੱਚਾ ਦੀਵਾਨ ਹੋਰ ਆਵਣ ਜਾਣਿਆ। ਸੱਚ ਜੇ ਮੰਗਹਿ ਦਾਨ ਸੇ ਤੁਧੈ ਜਿਹਿਆ। ਸੱਚ ਤੇਰਾ ਫੁਰਮਾਨ ਸਭ ਦੇ ਸੋਹਿਆ। ਮੰਨਿਆ ਗਿਆਨ ਧਿਆਨ ਤੁਧੈ ਤੇ ਪਾਇਆ। ਕਰਮ ਪਵੈ ਨੀਸਾਨ ਨਾ ਚਲੈ ਚਲਾਇਆ।
ਕਰਮ ਪਵੈ ਨੀਸਾਨ ਨਾ ਚੱਲੈ ਚਲਾਇਆ।
ਹਾਂਜੀ, ਠੀਕ ਹੈ।
ਤੂੰ ਸੱਚਾ ਦਾਤਾਰ ਨਿਤ ਦੇਵਹਿ ਚੜ੍ਹਹਿ ਸਵਾਇਆ। ਨਾਨਕ ਮੰਗੈ ਦਾਨ ਜੋ ਤੁਧ ਭਾਇਆ।
ਸ਼ਲੋਕ ਮਹੱਲਾ ਦੂਜਾ। ਦੀਖਿਆ ਆਖ ਬੁਝਾਇਆ ਸਿਫਤੀ ਸੱਚ ਸਮੇਵ, ਤਿਨ ਕਾ ਕਿਆ ਉਪਦੇਸੀਐ ਜਿਨ ਗੁਰ ਨਾਨਕ ਦੇਵ। ਮਹੱਲਾ ਪਹਿਲਾ।
ਜਿਨ ਗੁਰ ਨਾਨਕ ਦੇਵ।
ਜਿਨ ਗੁਰ ਨਾਨਕ ਦੇਵ। ਮਹੱਲਾ ਪਹਿਲਾ। ਆਪ ਬੁਝਾਏ ਸੋਈ ਬੁਝੈ, ਜਿਸ ਆਪ ਸੁਝਾਏ ਤਿਸ ਸਭ ਕਿਸ ਸੂਝੈ।
ਹਾਂ, ਆਪ ਬੁਝਾਏ ਸੋਈ ਬੁਝੈ, ਜਿਸ ਆਪ ਸੁਝਾਏ ਤਿਸ ਸਭ ਕਿਛ ਸੂਝੈ।
ਕਹਿ ਕਹਿ ਕਥਨਾ ਮਾਇਆ ਲੁਝੈ ਲੁਝੈ।
ਹਮ।
ਹੁਕਮੀ ਸਗਲ ਕਰੇ ਆਕਾਰ, ਆਪੇ ਜਾਣੈ ਸਰਬ ਵਿਚਾਰ। ਅੱਖਰ ਨਾਨਕ ਅਖਿਓ ਆਪ, ਲਹੈ ਭਰਾਤ ਹੋਵੈ ਜਿਸ ਦਾਤ। ਪੌੜੀ। ਹਉ ਢਾਡੀ ਵੇਕਾਰ ਕਾਰਾ ਲਾਇਆ, ਰਾਤ ਦਿਹਾ ਕੈ ਵਾਰ।
ਵੱਖਰਾ ਪਾਠ ਕਰਨਾ, ਕੈ ਵਾਰ ਇਕੱਠਾ ਨਹੀਂ ਕਹਿ ਦੇਣਾ। ਰਾਤ ਦਿਹੈ ਕੈ ਵਾਰ।
ਰਾਤ ਦਿਹਾ ਕੈ ਵਾਰ ਧੁਰਹ ਫੁਰਮਾਇਆ, ਢਾਡੀ ਸੱਚਾ ਮਹਿਲ ਖਸਮ ਬੁਲਾਇਆ। ਸੱਚੀ ਸਿਫਤ ਸਾਲਾਹ ਕੱਪੜਾ ਪਾਇਆ।
ਸੱਚੀ ਸੱਚੀ ਸਿਫਤ ਸਾਲਾਹ ਕੱਪੜਾ ਪਾਇਆ।
ਸੱਚ ਸੱਚਾ ਅੰਮ੍ਰਿਤ ਨਾਮ ਭੋਜਨ ਆਇਆ, ਗੁਰਮਤੀ ਖਾਧਾ ਰੱਜ ਤਿਨ ਸੁਖ ਪਾਇਆ। ਢਾਡੀ ਕਰੇ ਪਸਾਵ ਸ਼ਬਦ ਵਜਾਇਆ, ਨਾਨਕ ਸੱਚ ਸਾਲਾਹ ਪੂਰਾ ਪਾਇਆ। ਸੁਧ।
ਹਾਂਜੀ, ਇਹ ਪੜਨਾ ਸੁੱਧ ਪਦ, ਪਰ ਜਦੋਂ ਆਪਾਂ ਜਾਂ ਵਾਰ ਦੇ ਵਿੱਚੋਂ ਮੁੱਖ ਵਾਕ ਆ ਜਾਂਦਾ ਨਾ, ਤਾਂ ਪਹਿਲਾਂ ਪੰਕਤੀਆਂ ਪੜ੍ਹ ਦੇਣੀਆਂ, ਫੇਰ ਦੁਬਾਰਾ ਫੇਰ ਪੰਕਤੀਆਂ ਪੜ੍ਹਨੀਆਂ, ਫੇਰ ਇੱਕ ਵਾਰੀ ਕਹਿਣਾ ਸੁੱਧ, ਦੋ ਵਾਰੀ ਸੁੱਧ ਸੁੱਧ ਨਹੀਂ ਕਹਿਣਾ। ਇਹ ਨਿਯਮ ਹੈ। ਜਦੋਂ ਆਪਾਂ ਮੁੱਖ ਵਾਕ ਲੈਂਦੇ ਆ, ਕਿਤੇ ਵਾਰ ਦੇ ਵਿੱਚੋਂ ਲੈਣਾ ਪੈ ਜਾਵੇ ਤਾਂ ਪਹਿਲਾਂ ਸਾਰੀ ਪੌੜੀ ਪੜ੍ਹ ਦੇਣੀ ਹੈ, ਫੇਰ ਦੁਬਾਰਾ ਜਦੋਂ ਪੜ੍ਹਨਾ ਨਾ, ਫੇਰ ਸੁੱਧ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।